ਮੰਡੀ ਦੇ ਵਿੱਚ ਝੋਨੇ ਦਾ ਸੀਜ਼ਨ ਇਸ ਟਾਈਮ ਪੂਰੇ ਜੋਰਾਂ ਤੇ ਹੈ ਤੇ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਏਸ਼ੀਆ ਦੀ ਇਹ ਦੂਜੀ ਵੱਡੀ ਮੰਡੀ ਹੈ ਔਰ ਹੁਣ ਤੱਕ ਇੱਥੇ ਲਗਭਗ ਸਾਢੇ ਅੱਠ ਲੱਖ ਕਰੀਬ ਝੋਨੇ ਦੀ ਬੋਰੀ ਪਹੁੰਚ ਚੁੱਕੀ ਹੈ, ਜਿਸ ਦੀ ਸਾਰੀ ਖਰੀਦ ਵੀ ਹੋ ਚੁੱਕੀ ਹੈ ਤੇ ਇਸ ਦੇ ਵਿੱਚੋਂ ਤਿੰਨ ਤੋਂ ਸਾਢੇ ਤਿੰਨ ਲੱਖ ਦੀ ਲਿਫਟਿੰਗ ਵੀ ਹੋ ਗਈ ਹੈ ਤੇ ਬਾਕੀ ਲਿਫਟਿੰਗ ਨਾਲ ਦੀ ਨਾਲ ਜਾਰੀ ਹੈ। ਮਾਰਕੀਟ ਕਮੇਟੀ ਦੇ ਜਿਹੜੇ ਸਕੱਤਰ ਨੇ, ਉਹਨਾਂ ਨੇ ਆਪਾਂ ਨੂੰ ਪੂਰੀ ਇਸ ਬਾਰੇ ਜਾਣਕਾਰੀ ਦਿੱਤੀ ਹੈ ਤੇ ਮੰਡੀ ਦੇ ਵਿੱਚ ਜਿਹੜੇ ਪਹੁੰਚੇ ਹੋਏ ਕਿਸਾਨ ਵੀਰ ਨੇ, ਉਹਨਾਂ ਨੇ ਵੀ ਮੰਡੀ ਦੇ ਪ੍ਰਬੰਧਾਂ ਤੇ ਪੂਰੀ ਤਰ੍ਹਾਂ ਸੰਤੁਸ਼ਟੀ ਜਤਾਈ ਹੈ ਤੇ ਇੱਕ ਚੀਜ਼ ਦਾ ਜ਼ਰੂਰ ਅਫਸੋਸ ਕੀਤਾ ਹੈ ਕਿ ਮੰਡੀ ਦੇ ਇਸ ਵਾਰੀ ਝੋਨੇ ਦੇ ਸੀਜ਼ਨ ਵਿੱਚ ਜੋ ਝਾੜ ਘੱਟ ਨਿਕਲਿਆ ਹੈ, ਉਹਦੇ ਕਰਕੇ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ ਹੈ ਤੇ ਉਹਨਾਂ ਨੇ ਇੱਕ ਅਪੀਲ ਵੀ ਕੀਤੀ ਹੈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਵੀ ਜੇ ਹੋ ਸਕਦਾ ਹੈ ਤਾਂ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਕੁਛ ਨਾ ਕੁਛ ਬਣਦਾ ਮੁਆਵਜ਼ਾ ਦਿੱਤਾ ਜਾਵੇ। ਬਾਕੀ ਮੰਡੀ ਦੇ ਪ੍ਰਬੰਧ ਪੂਰੀ ਤਰ੍ਹਾਂ ਸਾਰੇ ਪੁਖਤਾ ਹਨ ਤੇ ਕਿਸਾਨ ਵੀਰਾਂ ਨੇ ਪੂਰੀ ਸੰਤੁਸ਼ਟੀ ਜਤਾਈ ਹੈ ਤੇ ਕਿਹਾ ਕਿ ਮੰਡੀ ਦੇ ਵਿੱਚ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ ਹੈ। ਝੋਨਾ ਜਿਵੇਂ ਜਿਵੇਂ ਨਾਲ ਦੀ ਨਾਲ ਆ ਰਿਹਾ ਹੈ ਮੰਡੀ ਦੇ ਵਿੱਚ, ਉਵੇਂ ਹੀ ਨਾਲ ਦੀ ਨਾਲ ਵਿਕ ਵੀ ਰਿਹਾ ਹੈ ਤੇ ਕਿਸਾਨ ਵੀਰ Jagraon ਮੰਡੀ ਦੇ ਪੂਰੇ ਪ੍ਰਬੰਧਾਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਦਿਖਾਈ ਦਿੱਤੇ ਹਨ। ਆਪਣੇ ਸਾਥੀ ਰਜਿੰਦਰ ਭੋਲੂ ਦੇ ਨਾਲ ਹੇਮਰਾਜ ਬੱਬਰ, Dainik Savera ਨਿਊਜ਼, Jagraon.
ਅਸੀਂ ਜੀ ਗਾਲਬ ਕਲਾਂ ਪਿੰਡ ਆ ਸਾਡਾ ਤੇ ਅੱਜ ਲੈ ਕੇ ਆਏ ਝੋਨਾ, ਕੁਛ ਪਰਸੋਂ ਲੈ ਕੇ ਆਉਣਾ ਵਾ ਤੇ ਅੱਜ ਚਾਰ ਟਰਾਲੀਆਂ ਵਾ।
ਹਾਂਜੀ,
ਕੋਈ ਡਿੱਕਾ ਨਹੀਂ ਗਾ, ਜਿਵੇਂ ਅੱਗੇ ਇੰਨੇ ਇੰਨੇ ਦਿਨ ਪੈਂਦੇ ਰਹੇ ਆ, ਉਨੇ ਦਿਨ ਕੋਈ ਗੱਲ ਨਹੀਂ ਜੀ। ਵਧੀਆ ਸੀਗਾ, ਮਾਲ ਤੁਰੀ ਜਾਂਦਾ, ਵਿਕੀ ਜਾਂਦਾ, ਚੱਕੀ ਜਾਂਦੇ ਆ। ਅੱਗੇ ਬੜੀ ਦਿੱਕਤ ਆਉਂਦੀ ਸੀ, ਉਸ ਹਿਸਾਬ ਨਾਲ ਕੀ ਠੀਕ ਆ।
ਠੀਕ ਹੈ।
ਹਾਂਜੀ ਹਾਂਜੀ।
ਆ ਕੇ ਜ਼ਮੀਂਦਾਰ ਔਖਾ ਤਾਂ ਨਹੀਂ ਹੁੰਦਾ?
ਨਹੀਂ ਜੀ ਨਹੀਂ, ਜਿਹੜੇ ਲੰਬਰ ਮੂਜੇ ਭਰਦਾ ਦੂਜੇ ਦਿਨ ਤੀਜੇ ਦਿਨ ਬੰਦਾ ਵਿਹਲਾ, ਇਹ ਨਹੀਂ ਵੀ ਹਫ਼ਤੇ ਵਾਲਾ ਕੇਸ ਆ। ਹਾਂ ਹਾਂ, ਦੂਜੇ ਤੀਜੇ ਦਿਨ ਜਿਵੇਂ ਇਹ ਲੰਬਰ ਚੱਲਦਾ ਦੁਕਾਨ ਤੇ।
ਬਸ ਸੁਖਿਆਈ ਹੈ,
ਹਾਂ ਜੀ ਹਾਂ ਜੀ ਹਾਂ, ਬਸ ਜਿਵੇਂ ਲੰਬਰ ਸਾਡਾ ਆ ਗਿਆ ਉਦੋਂ ਸਾਡਾ ਮਾਲ ਭਰ ਜਾਣਾ।
ਪ੍ਰਬੰਧ ਠੀਕ ਹੈ।
ਹਾਂ ਜੀ ਹਾਂ, ਬਹੁਤ ਵਧੀਆ ਚੀਜ਼ ਆ। ਐਵੇਂ ਕਿਉਂ ਕਹੀਏ ਆਪਾਂ ਜਿਹੜੀ ਗੱਲ ਆ, ਕਿਉਂ ਅਸੀਂ ਪਿਆਰਾ ਲਾਲ ਕੇ ਚਿਰ ਤੇ ਆਉਂਦੇ ਆ, ਇਹ ਲੰਬਰ ਮੂਜਬ ਚੱਲਦਾ। ਹਾਂ, ਸਾਡਾ ਹੁਣ ਕੱਲ੍ਹ ਬੰਦਾ ਇਹੋ ਜਿਹਾ ਬਣ ਗਿਆ, ਸਾਨੂੰ ਉਸ ਤੋਂ ਬਾਅਦ ਸਾਡੀ ਵਾਰੀ ਆ, ਬਣ ਜੂਗਾ। ਹੋ ਸਕਦਾ ਤੜਕੇ ਭਰ ਜਾਣ, ਰਾਤ ਭਰ ਦੇਣ। ਨਹੀਂ, ਉਹ ਅੱਗੇ ਵਾਲਾ ਕੰਮ ਨਹੀਂ ਵੀ ਹਫ਼ਤਾ ਹਫ਼ਤਾ ਤੁਰੇ ਫਿਰਨਾ, ਜਾਂ ਛਾਣ ਵਾਲਾ ਨਹੀਂ, ਜਾਂ ਲੇਬਰ ਹੈ ਨਹੀਂ, ਜਾਂ ਗੱਡੀ ਨੇ ਮਾਲ ਨਹੀਂ ਚੱਕਿਆ, ਉਹਨੂੰ ਗੱਡੀਆਂ ਨਾਲ ਦੀ ਨਾਲ ਚੱਕੀ ਜਾਂਦੀਆਂ, ਫੇਰ ਹੀ ਫੜ ਬਣੂ ਤਾਂ ਫੇਰ ਹੀ ਮਾਲ ਲਊ।
ਮੰਡੀ ਦਾ ਪ੍ਰਬੰਧ ਠੀਕ ਹੈ ਜੀ, ਵਾਰੀ ਸਿਰ ਸਾਰਿਆਂ ਦੀ ਵਾਰੀ ਆਈ ਜਾਂਦੀ ਆ।
ਹਾਂਜੀ
ਆਪਾਂ ਸਵੇਰੇ ਆਏ ਲੈ ਕੇ ਆਏ ਸੀਗੇ ਤੇ ਆਪਣੇ ਹੁਣ ਆ ਹੁਣ ਇਸ ਤੋਂ ਬਾਅਦ ਪੱਖਾ ਪੁੱਖਾ ਲੱਗ ਜੂਗਾ ਵੀ
ਹਾਂਜੀ,
ਜਾਣੀ ਅੱਜ ਭਰ ਦੇਣਗੇ ਇਹ।
ਅੱਜ ਭਰ ਦੇਣਗੇ, ਅੱਜ ਨਹੀਂ ਤਾਂ ਕੱਲ ਨੂੰ ਵਾਰੀ ਆ ਜੂ। ਇੱਕ ਅੱਧੀ ਦਿਹਾੜੀ ਤਾਂ ਕਾਸ ਦੇ ਹਿਸਾਬ ਨਾਲ ਰੁਕਣਾ ਪੈਂਦਾ।
ਕੋਈ ਔਖਿਆਈ ਤਾਂ ਨਹੀਂ?
ਨਹੀਂ ਨਹੀਂ, ਉਦਾਂ ਦੀ ਕੋਈ ਔਖਿਆਈ ਨਹੀਂ।
ਹਾਂ, ਸਾਰਾ ਕੰਮ ਸਹੀ ਚੱਲੀ ਜਾਂਦਾ?
ਨਹੀਂ, ਹਾਂਜੀ, ਸਾਰਾ ਚੱਲੀ ਜਾਂਦਾ ਵਾ।
ਠੀਕ।
ਝਾੜ ਹੁਣ ਤਕਰੀਬਨ ਘੱਟ ਹੀ ਆ।
ਲਿਆਏ ਹੋ, ਵਿਕ ਵੁਕ ਗਿਆ?
ਹਾਂ, ਝੋਨਾ ਹੈ ਜੀ।
ਵਿਕ ਗਿਆ?
ਨਹੀਂ, ਅਜੇ ਤਾਂ ਪਿਆ ਲਿਆਂਦਾ, ਹੋਰ ਵੀ ਆਉਂਦੀ ਟਰਾਲੀ ਆ।
ਅੱਛਾ ਜੀ, ਅੱਜ ਹੀ ਲੈ ਕੇ ਆਏ ਹੋ।
ਹਾਂ, ਅੱਜ ਹੀ ਲੈ ਕੇ ਆਏ।
ਤੇ ਕਿਵੇਂ ਮੰਡੀ ਦੇ ਪ੍ਰਬੰਧ ਠੀਕ ਹੈ?
ਸ਼ਾਮ ਨੂੰ ਵਿਕ ਜੂ।
ਹਾਂ, ਬਹੁਤ ਵਧੀਆ।
ਝਾੜ ਘਟਿਆ?
ਝਾੜ ਘਟ ਗਿਆ ਜੀ।
ਠੀਕ ਹੈ।
ਹਾਂ।
ਉਹਦੇ ਕਰਕੇ ਫਰਕ ਪਿਆ ਥੋੜਾ ਜਿਹਾ।
ਹਾਂ ਹਾਂ।
ਉਹ ਮੰਡੀ ਦੇ ਪ੍ਰਬੰਧ ਠੀਕ ਹੈ?
ਥੋੜਾ ਨਹੀਂ ਪਿਆ ਜੀ, ਬਾਹਲਾ ਹੀ।
ਹਾਂ, ਬਹੁਤ ਵਧੀਆ ਜੀ।
ਹਾਂਜੀ।
ਥੋੜਾ ਨਹੀਂ ਪਿਆ ਜੀ, ਫਿਰ ਮੈਂ ਫਰਕ ਤਾਂ ਬਾਹਲਾ ਹੀ ਪੈ ਗਿਆ।
ਝਾੜ ਘਟਣ ਨਾਲ?
ਹਾਂਜੀ।
ਅੱਛਾ, ਉਹ ਮਤਲਬ ਝੋਨੇ ਦਾ ਭਾਅ ਭੂ ਸਹੀ ਲੱਗੀ ਜਾਂਦਾ?
ਪਾਸ ਹੀ ਲੱਗੇ ਨਾ ਜੀ। ਪਾਸ, ਹਾਂਜੀ, ਬਿਲਕੁਲ ਬਿਲਕੁਲ।
ਵਿਕੀ ਜਾਂਦਾ ਟਾਈਮ ਨਾਲ? ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ?
ਨਹੀਂ ਜੀ, ਕੋਈ ਦਿੱਕਤ ਨਹੀਂ।
ਕਿੱਥੋਂ ਆਏ ਸੀ ਝੋਨਾ ਲੈ ਕੇ, ਕਦੋਂ ਆਏ ਸੀ?
ਗਾਲ ਬੁਆਏ ਸੀ ਪਰਸੋਂ, ਉਹ ਰਾਤ ਭਰ ਗਿਆ ਸੀ ਕੋਈ ਹਿਸਾਬ ਪਿਆ, ਅੱਜ ਭਰ ਜੂਗਾ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਹੁਣ ਵਿਹਲੇ ਹੋ ਗਏ?
ਹਾਂ ਜੀ, ਹੋ ਜਾਵਾਂਗੇ ਬਸ ਦੋ ਘੰਟੇ ਵਿਹਲੇ।
ਕੋਈ ਪਰੇਸ਼ਾਨੀ ਤਾਂ ਨਹੀਂ ਮੰਡੀ ਦੇ ਵਿੱਚ?
ਨਹੀਂ, ਪਰੇਸ਼ਾਨੀ ਤਾਂ ਨਹੀਂ ਕੋਈ ਆਈ ਜੀ।
ਸਾਰੇ ਪ੍ਰਬੰਧ ਪੂਰੇ ਆ?
ਹਾਂ ਜੀ, ਹਾਂ।
ਹਾਂਜੀ।
ਹਾਂ ਜੀ।
ਮਤਲਬ ਖੁਸ਼ ਹੋ ਪ੍ਰਬੰਧਾਂ ਤੋਂ?
ਹਾਂ ਜੀ, ਹਾਂ ਜੀ, ਹਾਂ।
ਠੀਕ ਹੈ। ਹੋਰ ਕੋਈ ਕੀ ਕਹੋਗੇ ਕਿਵੇਂ ਮੰਡੀ ਦੇ ਬਾਰੇ?
ਉਹ ਨਹੀਂ, ਮੰਡੀ ਠੀਕ ਆ, ਵਧੀਆ ਚੱਲੀ ਜਾਂਦੀ ਆ।
ਹਾਂਜੀ। ਮਾਲ ਆਈ ਜਾਂਦਾ, ਵਿਕੀ ਜਾਂਦਾ?
ਹਾਂ ਜੀ, ਹਾਂ, ਵਿਕੀ ਜਾਂਦਾ ਮਾਲ ਤਾਂ ਨਾਲ ਦੀ ਨਾਲ ਹੀ।
ਕੰਮ ਸਾਡਾ ਜੀ ਵਧੀਆ ਠੀਕ ਤਰੀਕੇ ਨਾਲ ਚੱਲ ਰਿਹਾ ਅਤੇ ਸੋਲਾਂ ਸੈਂਟਰਾਂ ਦੇ ਵਿੱਚ ਸਾਡੇ ਕੋਲ ਸਾਢੇ ਕੁ ਅੱਠ ਲੱਖ ਦੇ ਕਰੀਬ ਆਪਣੀ ਖਰੀਦ ਹੋ ਚੁੱਕੀ ਹੈ, ਜਿਹਦੇ ਵਿੱਚੋਂ ਸਾਢੇ ਪੰਜ ਲੱਖ ਆਪਣਾ ਲਿਫਟਿੰਗ ਹੋ ਗਈ ਆ ਅਤੇ ਬਾਕੀ ਕੰਮ ਆਪਣਾ ਠੀਕ ਚੱਲ ਰਿਹਾ।
ਸਰ, ਕਿਸਾਨ ਵੀਰਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ? ਜਿਵੇਂ ਕਿਸਾਨ ਵੀਰ ਕਈ ਵਾਰ ਕਹਿੰਦੇ ਕੋਈ ਸ਼ੈਲਰ ਵਾਲੇ ਸ਼ਾਰਟੇਜ ਲੈਂਦੇ ਆ ਜਾਂ ਕਿਵੇਂ, Jagraon ਏਰੀਆ ਠੀਕ ਹੈ ਇਸ ਗੱਲੋਂ?
ਹਾਂਜੀ, ਇਸ ਗੱਲੋਂ ਠੀਕ ਹੈ। ਸਾਡੇ ਕੋਲ ਇਸ ਸੰਬੰਧੀ ਕੋਈ ਸ਼ਿਕਾਇਤ ਹਾਲੇ ਤੱਕ ਆਈ ਨਹੀਂ। ਅਸੀਂ ਆਪਣੇ ਰੈਗੂਲਰਲੀ ਮੰਡੀਆਂ 'ਚ ਪੁੱਛ ਵੀ ਰਹੇ ਹਾਂ ਜ਼ਿਮੀਂਦਾਰਾਂ ਤੋਂ ਅਤੇ ਇਸ ਸੰਬੰਧੀ ਕੋਈ ਸਾਡੇ ਕੋਲ ਸ਼ਿਕਾਇਤ ਹਾਲੇ ਪ੍ਰਾਪਤ ਨਹੀਂ ਹੋਈ।
ਮੰਡੀ ਦੇ ਵਿੱਚ ਝੋਨੇ ਦਾ ਸੀਜ਼ਨ ਇਸ ਟਾਈਮ ਪੂਰੇ ਜੋਰਾਂ ਤੇ ਹੈ ਤੇ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਏਸ਼ੀਆ ਦੀ ਇਹ ਦੂਜੀ ਵੱਡੀ ਮੰਡੀ ਹੈ ਔਰ ਹੁਣ ਤੱਕ ਇੱਥੇ ਲਗਭਗ ਸਾਢੇ ਅੱਠ ਲੱਖ ਕਰੀਬ ਝੋਨੇ ਦੀ ਬੋਰੀ ਪਹੁੰਚ ਚੁੱਕੀ ਹੈ, ਜਿਸ ਦੀ ਸਾਰੀ ਖਰੀਦ ਵੀ ਹੋ ਚੁੱਕੀ ਹੈ ਤੇ ਇਸ ਦੇ ਵਿੱਚੋਂ ਤਿੰਨ ਤੋਂ ਸਾਢੇ ਤਿੰਨ ਲੱਖ ਦੀ ਲਿਫਟਿੰਗ ਵੀ ਹੋ ਗਈ ਹੈ ਤੇ ਬਾਕੀ ਲਿਫਟਿੰਗ ਨਾਲ ਦੀ ਨਾਲ ਜਾਰੀ ਹੈ। ਮਾਰਕੀਟ ਕਮੇਟੀ ਦੇ ਜਿਹੜੇ ਸਕੱਤਰ ਨੇ, ਉਹਨਾਂ ਨੇ ਆਪਾਂ ਨੂੰ ਪੂਰੀ ਇਸ ਬਾਰੇ ਜਾਣਕਾਰੀ ਦਿੱਤੀ ਹੈ ਤੇ ਮੰਡੀ ਦੇ ਵਿੱਚ ਜਿਹੜੇ ਪਹੁੰਚੇ ਹੋਏ ਕਿਸਾਨ ਵੀਰ ਨੇ, ਉਹਨਾਂ ਨੇ ਵੀ ਮੰਡੀ ਦੇ ਪ੍ਰਬੰਧਾਂ ਤੇ ਪੂਰੀ ਤਰ੍ਹਾਂ ਸੰਤੁਸ਼ਟੀ ਜਤਾਈ ਹੈ ਤੇ ਇੱਕ ਚੀਜ਼ ਦਾ ਜ਼ਰੂਰ ਅਫਸੋਸ ਕੀਤਾ ਹੈ ਕਿ ਮੰਡੀ ਦੇ ਇਸ ਵਾਰੀ ਝੋਨੇ ਦੇ ਸੀਜ਼ਨ ਵਿੱਚ ਜੋ ਝਾੜ ਘੱਟ ਨਿਕਲਿਆ ਹੈ, ਉਹਦੇ ਕਰਕੇ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ ਹੈ ਤੇ ਉਹਨਾਂ ਨੇ ਇੱਕ ਅਪੀਲ ਵੀ ਕੀਤੀ ਹੈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਵੀ ਜੇ ਹੋ ਸਕਦਾ ਤਾਂ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਕੁਛ ਨਾ ਕੁਛ ਬਣਦਾ ਮੁਆਵਜ਼ਾ ਦਿੱਤਾ ਜਾਵੇ। ਬਾਕੀ ਮੰਡੀ ਦੇ ਪ੍ਰਬੰਧ ਪੂਰੀ ਤਰ੍ਹਾਂ ਸਾਰੇ ਪੁਖਤਾ ਹਨ ਤੇ ਕਿਸਾਨ ਵੀਰਾਂ ਨੇ ਪੂਰੀ ਸੰਤੁਸ਼ਟੀ ਜਤਾਈ ਹੈ ਤੇ ਕਿਹਾ ਕਿ ਮੰਡੀ ਦੇ ਵਿੱਚ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆ ਰਹੀ ਹੈ। ਝੋਨਾ ਜਿਵੇਂ ਜਿਵੇਂ ਨਾਲ ਦੀ ਨਾਲ ਆ ਰਿਹਾ ਹੈ ਮੰਡੀ ਦੇ ਵਿੱਚ, ਉਵੇਂ ਹੀ ਨਾਲ ਦੀ ਨਾਲ ਵਿਕ ਵੀ ਰਿਹਾ ਹੈ ਤੇ ਕਿਸਾਨ ਵੀਰ Jagraon ਮੰਡੀ ਦੇ ਪੂਰੇ ਪ੍ਰਬੰਧਾਂ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਦਿਖਾਈ ਦਿੱਤੇ ਹਨ। ਆਪਣੇ ਸਾਥੀ ਰਜਿੰਦਰ ਭੋਲੂ ਦੇ ਨਾਲ ਹੇਮਰਾਜ ਬੱਬਰ, Dainik Savera ਨਿਊਜ਼, Jagraon.
ਅਸੀਂ ਜੀ ਗਾਲਬ ਕਲਾਂ ਪਿੰਡ ਆ ਸਾਡਾ ਤੇ ਅੱਜ ਲੈ ਕੇ ਆਏ ਝੋਨਾ, ਕੁਛ ਪਰਸੋਂ ਲੈ ਕੇ ਆਉਣਾ ਵਾ ਤੇ ਅੱਜ ਚਾਰ ਟਰਾਲੀਆਂ ਵਾ।
ਹਾਂਜੀ।
ਕੋਈ ਡਿੱਕਾ ਨਹੀਂ ਗਾ, ਜਿਵੇਂ ਅੱਗੇ ਇੰਨੇ ਇੰਨੇ ਦਿਨ ਪੈਂਦੇ ਰਹੇ ਆ, ਉਨੇ ਦਿਨ ਕੋਈ ਗੱਲ ਨਹੀਂ ਜੀ। ਵਧੀਆ ਸੀਗਾ, ਮਾਲ ਤੁਰੀ ਜਾਂਦਾ, ਵਿਕੀ ਜਾਂਦਾ, ਚੱਕੀ ਜਾਂਦੇ ਆ। ਅੱਗੇ ਬੜੀ ਦਿੱਕਤ ਆਉਂਦੀ ਸੀ, ਉਹ ਹਿਸਾਬ ਨਾਲ ਕੀ ਠੀਕ ਆ।
ਠੀਕ ਹੈ।
ਹਾਂਜੀ ਹਾਂਜੀ।
ਆ ਕੇ ਜ਼ਮੀਂਦਾਰ ਔਖਾ ਤਾਂ ਨਹੀਂ ਹੁੰਦਾ?
ਨਹੀਂ ਜੀ ਨਹੀਂ, ਜਿਹੜੇ ਲੰਬਰ ਮੂੰਹ ਭਰਦਾ ਦੂਜੇ ਦਿਨ ਤੀਜੇ ਦਿਨ ਬੰਦਾ ਵਿਹਲਾ, ਇਹ ਨਹੀਂ ਵੀ ਹਫ਼ਤੇ ਵਾਲਾ ਕੇਸ। ਹਾਂ ਹਾਂ, ਦੂਜੇ ਤੀਜੇ ਦਿਨ ਜਿਵੇਂ ਇਹ ਲੰਬਰ ਚੱਲਦਾ ਦੁਕਾਨ ਤੇ।
ਬਸ ਸੁਖਿਆਈ ਹੈ,
ਹਾਂ ਜੀ ਹਾਂ ਜੀ ਹਾਂ, ਬਸ ਜਿਵੇਂ ਲੰਬਰ ਸਾਡਾ ਆ ਗਿਆ ਉਦੋਂ ਸਾਡਾ ਮਾਲ ਭਰ ਜਾਣਾ।
ਪ੍ਰਬੰਧ ਠੀਕ ਹੈ?
ਹਾਂ ਜੀ ਹਾਂ, ਬਹੁਤ ਵਧੀਆ ਚੀਜ਼ ਹੈ। ਐਵੇਂ ਕਿਉਂ ਕਹੀਏ ਆਪਾਂ ਜਿਹੜੀ ਗੱਲ ਆ, ਕਿਉਂ ਅਸੀਂ ਪਿਆਰਾ ਲਾਲ ਕੇ ਚਿਰ ਤੇ ਆਉਂਦੇ ਆ, ਇਹ ਲੰਬਰ ਮੂੰਹ ਚੱਲਦਾ। ਹਾਂ, ਸਾਡਾ ਹੁਣ ਕੱਲ ਬੰਦਾ ਇਹੋ ਜਿਹਾ ਬਣ ਗਿਆ, ਸਾਨੂੰ ਉਸ ਤੋਂ ਬਾਅਦ ਸਾਡੀ ਵਾਰੀ ਆ, ਬਣ ਜੂਗਾ। ਹੋ ਸਕਦਾ ਤੜਕੇ ਭਰ ਜਾਣ, ਰਾਤ ਭਰ ਦੇਣ। ਨਹੀਂ, ਉਹ ਅੱਗੇ ਵਾਲਾ ਕੰਮ ਨਹੀਂ ਵੀ ਹਫ਼ਤਾ ਹਫ਼ਤਾ ਤੁਰੇ ਫਿਰਨਾ, ਜਾਂ ਛਾਣ ਵਾਲਾ ਨਹੀਂ, ਜਾਂ ਲੇਬਰ ਹੈ ਨਹੀਂ, ਜਾਂ ਗੱਡੀ ਨੇ ਮਾਲ ਨਹੀਂ ਚੱਕਿਆ, ਉਹਨੂੰ ਗੱਡੀਆਂ ਨਾਲ ਦੀ ਨਾਲ ਚੱਕੀ ਜਾਂਦੀਆਂ, ਫੇਰ ਹੀ ਫੜ ਬਣੂ ਤਾਂ ਫੇਰ ਹੀ ਮਾਲ ਲਊ।
ਮੰਡੀ ਦਾ ਪ੍ਰਬੰਧ ਠੀਕ ਹੈ ਜੀ, ਵਾਰੀ ਸਿਰ ਸਾਰਿਆਂ ਦੀ ਵਾਰੀ ਆਈ ਜਾਂਦੀ ਆ।
ਹਾਂਜੀ
ਆਪਾਂ ਸਵੇਰੇ ਆਏ ਲੈ ਕੇ ਆਏ ਸੀਗੇ ਤੇ ਆਪਣੇ ਹੁਣ ਆ ਹੁਣ ਇਸ ਤੋਂ ਬਾਅਦ ਪੱਖਾ ਪੁੱਖਾ ਲੱਗ ਜਾਊਗਾ ਵੀ ਇੱਕ-
ਹਾਂਜੀ।
ਜਾਣੀ ਅੱਜ ਭਰ ਦੇਣਗੇ ਇਹ।
ਅੱਜ ਭਰ ਦੇਣਗੇ, ਅੱਜ ਨਹੀਂ ਤਾਂ ਕੱਲ ਨੂੰ ਵਾਰੀ ਆ ਜਾਊ। ਇੱਕ ਅੱਧੀ ਦਿਹਾੜੀ ਤਾਂ ਕਾਸ ਦੇ ਹਿਸਾਬ ਨਾਲ ਰੁਕਣਾ ਪੈਂਦਾ।
ਹਾਂ,
ਕੋਈ ਔਖਿਆਈ ਤਾਂ ਨਹੀਂ?
ਕੋਈ ਨਹੀਂ,
ਨਹੀਂ ਨਹੀਂ, ਉਦਾਂ ਦੀ ਕੋਈ ਔਖਿਆਈ ਨਹੀਂ।
ਹਾਂ, ਸਾਰਾ ਕੰਮ ਸਹੀ ਚੱਲੀ ਜਾਂਦਾ?
ਸਹੀ ਚੱਲੇ।
ਨਹੀਂ, ਹਾਂਜੀ, ਸਾਰਾ ਚੱਲੀ ਜਾਂਦਾ ਵਾ।
ਠੀਕ।
ਝਾੜ ਹੁਣ ਤਕਰੀਬਨ ਘੱਟ ਹੀ ਆ।
ਲੈ ਆਏ ਹੋ? ਵਿਕ ਵੁਕ ਗਿਆ?
ਹਾਂ, ਝੋਨਾ ਹੈ ਜੀ।
ਵਿਕ ਗਿਆ?
ਨਹੀਂ, ਅਜੇ ਤਾਂ ਪਿਆ ਲਿਆਂਦਾ, ਹੋਰ ਵੀ ਆਉਂਦੀ ਟਰਾਲੀ ਆ।
ਅੱਛਾ ਜੀ, ਅੱਜ ਹੀ ਲੈ ਕੇ ਆਏ ਹੋ?
ਹਾਂ, ਅੱਜ ਹੀ ਲੈ ਕੇ ਆਏ।
ਤੇ ਕਿਵੇਂ ਮੰਡੀ ਦੇ ਪ੍ਰਬੰਧ ਠੀਕ ਹੈ?
ਸ਼ਾਮ ਨੂੰ ਵਿਕ ਜੂ।
ਹਾਂ, ਬਹੁਤ ਵਧੀਆ।
ਝਾੜ ਘਟਿਆ?
ਝਾੜ ਘਟ ਗਿਆ ਜੀ।
ਠੀਕ ਹੈ,
ਹਾਂ
ਉਹਦੇ ਕਰਕੇ ਫਰਕ ਪਿਆ ਥੋੜਾ ਜਿਹਾ।
ਹਾਂ ਹਾਂ
ਉਹ ਮੰਡੀ ਦੇ ਪ੍ਰਬੰਧ ਠੀਕ ਹੈ?
ਥੋੜਾ ਨਹੀਂ ਪਿਆ ਜੀ, ਬਾਹਲਾ ਹੀ।
ਹਾਂ, ਬਹੁਤ ਵਧੀਆ ਜੀ।
ਹਾਂਜੀ,
ਥੋੜਾ ਨਹੀਂ ਪਿਆ ਜੀ, ਫਿਰ ਮੈਂ ਫਰਕ ਤਾਂ ਬਾਹਲਾ ਹੀ ਪੈ ਗਿਆ।
ਝਾੜ ਘਟਣ ਨਾਲ।
ਹਾਂਜੀ,
ਅੱਛਾ, ਉਹ ਮਤਲਬ ਝੋਨੇ ਦਾ ਭਾਅ ਭੂ ਸਹੀ ਲੱਗੀ ਜਾਂਦਾ, ਵਿਕੀ ਜਾਂਦਾ ਟਾਈਮ ਨਾਲ, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ?
ਪਾ ਸਹੀ ਲੱਗੇ ਨਾ ਜੀ, ਪਾ ਤਾਂ ਹਾਂਜੀ, ਬਿਲਕੁਲ ਬਿਲਕੁਲ। ਨਹੀਂ ਜੀ, ਕੋਈ ਦਿੱਕਤ ਨਹੀਂ।
ਕਿੱਥੋਂ ਆਏ ਸੀ ਝੋਨਾ ਲੈ ਕੇ, ਕਦੋਂ ਆਏ ਸੀ?
ਗਾਲ ਬੁਆਏ ਸੀ ਪਰਸੋਂ, ਉਹ ਰਾਤ ਭਰ ਗਿਆ ਸੀ ਕੋਈ ਹਿਸਾਬ ਪਿਆ, ਅੱਜ ਭਰ ਜੂਗਾ ਜੀ।
ਅੱਛਾ ਜੀ, ਅੱਛਾ ਜੀ।
ਹਾਂ ਜੀ।
ਤੇ ਹੁਣ ਵਿਹਲੇ ਹੋ ਗਏ?
ਹਾਂ ਜੀ, ਹੋ ਜਾਵਾਂਗੇ ਬਸ ਦੋ ਘੰਟੇ ਵਿਹਲੇ।
ਕੋਈ ਪਰੇਸ਼ਾਨੀ ਤਾਂ ਨਹੀਂ ਮੰਡੀ ਦੇ ਵਿੱਚ?
ਨਹੀਂ, ਪਰੇਸ਼ਾਨੀ ਤਾਂ ਨਹੀਂ ਕੋਈ ਆਈ ਜੀ।
ਸਾਰੇ ਪ੍ਰਬੰਧ ਪੂਰੇ ਆ?
ਹਾਂ ਜੀ, ਹਾਂ।
ਹਾਂਜੀ, ਮਤਲਬ ਖੁਸ਼ ਹੋ ਪ੍ਰਬੰਧਾਂ ਤੋਂ?
ਹਾਂ ਜੀ। ਹਾਂ ਜੀ, ਹਾਂ ਜੀ, ਹਾਂ।
ਠੀਕ ਹੈ। ਹੋਰ ਕੋਈ ਕੀ ਕਹੋਗੇ ਕਿਵੇਂ ਮੰਡੀ ਦੇ ਬਾਰੇ?
ਉਹ ਨਹੀਂ, ਮੰਡੀ ਠੀਕ ਆ, ਵਧੀਆ ਚੱਲੀ ਜਾਂਦੀ ਆ।
ਹਾਂਜੀ, ਮਾਲ ਆਈ ਜਾਂਦਾ, ਵਿਕੀ ਜਾਂਦਾ?
ਹਾਏ ਹਾਂ, ਵਿਕੀ ਜਾਂਦਾ ਮਾਲ ਤਾਂ ਨਾਲ ਦੀ ਨਾਲ ਹੀ।
ਕੰਮ ਸਾਡਾ ਜੀ ਵਧੀਆ ਠੀਕ ਤਰੀਕੇ ਨਾਲ ਚੱਲ ਰਿਹਾ ਅਤੇ ਸੋਲਾਂ ਸੈਂਟਰਾਂ ਦੇ ਵਿੱਚ ਸਾਡੇ ਕੋਲੇ ਸਾਢੇ ਕੁ ਅੱਠ ਲੱਖ ਦੇ ਕਰੀਬ ਆਪਣੀ ਖਰੀਦ ਹੋ ਚੁੱਕੀ ਹੈ, ਜਿਹਦੇ ਵਿੱਚੋਂ ਸਾਢੇ ਪੰਜ ਲੱਖ ਆਪਣਾ ਲਿਫਟਿੰਗ ਹੋ ਗਈ ਹੈ ਅਤੇ ਬਾਕੀ ਕੰਮ ਆਪਣਾ ਠੀਕ ਚੱਲ ਰਿਹਾ।
ਸਰ, ਕਿਸਾਨ ਵੀਰਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ? ਜਿਵੇਂ ਕਿਸਾਨ ਵੀਰ ਕਈ ਵਾਰ ਕਹਿੰਦੇ ਕੋਈ ਸ਼ੈਲਰ ਵਾਲੇ ਸ਼ਾਰਟੇਜ ਲੈਂਦੇ ਆ ਜਾਂ ਕਿਵੇਂ, Jagraon ਏਰੀਆ ਠੀਕ ਹੈ ਇਸ ਗੱਲੋਂ?
ਹਾਂਜੀ, ਇਸ ਗੱਲੋਂ ਠੀਕ ਹੈ। ਸਾਡੇ ਕੋਲ ਇਸ ਸੰਬੰਧੀ ਕੋਈ ਸ਼ਿਕਾਇਤ ਹਾਲੇ ਤੱਕ ਆਈ ਨਹੀਂ। ਅਸੀਂ ਆਪਣੇ ਰੈਗੂਲਰਲੀ ਮੰਡੀਆਂ 'ਚ ਪੁੱਛ ਵੀ ਰਹੇ ਹਾਂ ਜ਼ਿਮੀਂਦਾਰਾਂ ਤੋਂ ਅਤੇ ਇਸ ਸੰਬੰਧੀ ਕੋਈ ਸਾਡੇ ਕੋਲ ਸ਼ਿਕਾਇਤ ਹਾਲੇ ਪ੍ਰਾਪਤ ਨਹੀਂ ਹੋਈ।